ਲਿਫਟ 'ਚ ਬੈਠੇ ਸੀਗੇ, ਲਿਫਟ 'ਚ ਖੜੇ ਸੀ, ਉੱਥੋਂ ਹੀ ਬਾਹਰ ਨਿਕਲੇ ਤੇ ਉਹਨਾਂ ਹਜੇ ਬਾਹਰ ਨਿਕਲਣਾ ਸੀ। ਉਹ ਇੱਕ ਆਂਟੀ ਜੀ ਨੇ ਨਾ, ਇੱਕ ਨਰਸ ਸੀ ਸਾਡੇ ਨਾਲ, ਉਹ ਆਂਟੀ ਜੀ ਨਾ ਬਟਨ ਪਹਿਲੇ ਨੱਪਣ ਲੱਗ ਪਈ, ਅਜੇ ਅਸੀਂ ਨਿਕਲੇ ਨਹੀਂ ਬਾਹਰ। ਉਹਨੇ ਘਰ ਉੱਪਰ ਜਾਣਾ ਸੀ 3 ਨੰਬਰ ਤੇ। ਹੈਂ, ਨਰਸ ਕਹਿੰਦੀ ਮੈਡਮ ਕਾਰਡ ਕਿਹੜਾ ਡਿੱਗ ਗਿਆ? ਕਾਰਡ ਡਿੱਗ ਗਿਆ ਕਿਸੇ ਦਾ? ਉਹ ਨਹੀਂ ਨਹੀਂ, ਉਹ ਬੰਦੇ ਦਾ ਆ ਜਿਹੜਾ ਮੈਨੂੰ ਲੱਗਦਾ ਉਹ ਭਾਜੀ ਕਾਰਡ ਡਿੱਗ ਗਿਆ ਯਾਰ, ਇੱਦਾਂ ਨਹੀਂ ਆਪਾਂ ਦੇਣਾ ਪੈਣਾ ਆਪਾਂ ਨੂੰ। ਪਰਮਜੀਤ ਉਹ ਬੰਦਾ ਜਿੱਥੇ ਇੱਕ ਦੇਖਦਾ ਪਿਆ ਉਹਦਾ ਹੋਣਾ ਵਿਚਾਰੇ ਦਾ। ਹਾਂ, ਉਹ ਕਾਊਂਟਰ ਤੇ ਦਿੰਦੇ ਆ, ਕਾਊਂਟਰ ਤੇ ਦਿੰਦੇ ਆ। ਲੋ ਜੀ, ਕਿਸੇ ਦਾ ਕਾਰਡ ਮਿਲ ਗਿਆ ਆਪਾਂ ਨੂੰ। ਭਾਜੀ ਆ ਯਾਰ ਕਾਰਡ ਡਿੱਗਿਆ ਸੀ ਕਿਸੇ ਦਾ, ਕਿਸੇ ਦਾ ਕਾਰਡ ਡਿੱਗ ਗਿਆ ਇੱਥੇ। ਉੱਥੇ ਪਿਆ ਸੀ ਇੱਥੇ ਇੱਕ ਬੰਦਾ, ਇਹ ਸ਼ਾਇਦ ਲੱਭਦਾ ਵੀ, ਪਤਾ ਨਹੀਂ ਉਹਦਾ ਹੋਣਾ। ਲੋ ਵੀ ਮਿੱਤਰੋ, ਆਪਾਂ ਜਿਹਦਾ ਕਾਰਡ ਸੀ ਉਹ ਆਪਾਂ ਦੇ ਦਿੱਤਾ, ਠੀਕ ਆ, ਮਤਲਬ ਉੱਥੇ ਭਾਈ ਨੂੰ ਜਮ੍ਹਾਂ ਕਰਾ ਦਿੱਤਾ। ਤੇ ਉਹ ਲਿਫਟ ਦੀ ਗੱਲ ਸੱਚ ਕਰਦੇ ਸੀ ਨਾ ਆਪਾਂ, ਉਹ ਨਾ ਬਟਨ ਨੱਪੀ ਜਾਵੇ। ਨਰਸ ਸੀ ਇੱਕ ਸਾਡੇ ਨਾਲ, ਉਹ ਕਹਿੰਦੀ, ਨਰਸ ਕਹਿੰਦੀ ਵੀ ਮੈਡਮ ਰੁਕ ਜਾਓ ਹਜੇ। ਮੈਂ ਵੀ ਕਹਿ ਤਾ, ਮੈਂ ਕਿਹਾ ਮੈਡਮ ਰੁਕ ਜਾਓ। ਤੇ ਕਹਿੰਦੀ ਭਰਾਵਾ, ਪਤਾ ਆ 9 ਸਾਲ ਹੋ ਗਏ ਕਹਿੰਦੀ ਇੱਥੇ। ਭਾਜੀ ਕਹਿੰਦਾ ਲਿਫਟ ਚਲਾਉਣ ਨੂੰ ਕੀ ਲੱਗਦੀ? ਭਾਜੀ ਕਹਿੰਦਾ ਲਿਫਟ ਚਲਾਉਣ ਨੂੰ ਕੀ ਲੱਗਦੀ ਆ। ਹਾਏ ਰੱਬਾ ਮੇਰਿਆ, ਮੇਰੀਆਂ ਲਿਫਟ 'ਚ ਬੱਕੀਆਂ ਥੋੜੀਆਂ ਹੋ ਗਈਆਂ ਹੱਸ ਹੱਸ ਕੇ। ਮੈਂ ਕਿਹਾ ਔਖਾ ਹੀ ਆ ਭਾਜੀ ਯਾਰ। ਉਹ ਵੀ ਆਪਾਂ ਲੱਗੇ ਆ ਜੂਸ ਪੀਣ, hospital 'ਚ ਬਾਹਰ ਆਏ ਆ। ਉਧਰ ਜੂਸ ਭਾਜੀ ਬਣਾਉਂਦਾ ਪਿਆ ਮਿਕਸ, ਆਹ ਦੇਖੋ ਜੀ ਇੱਧਰ। ਸੋ ਇੱਦਾਂ ਵੀ ਹੁਣ ਆਪਾਂ ਇੱਕ ਕੱਪੜੇ ਲੈਣੇ ਆ ਪ੍ਰੀਤ ਲਈ, ਇੱਥੋਂ ਖਰੀਦਣੇ ਆ। ਤੇ ਉਸ ਤੋਂ ਬਾਅਦ ਫਿਰ ਆਪਾਂ ਇੱਕ ਦੋ ਹੋਰ ਕੰਮ ਆ, ਉਹ ਕੰਮ ਕਰਕੇ ਫਿਰ ਆਪਾਂ hospital ਜਾਣਾ ਆ। ਸੋ ਆਪਾਂ ਨੂੰ ਹੁਣ ਸ਼ਿਫਟ ਕਰ ਦਿੱਤਾ hospital ਤੋਂ ਉੱਪਰਲੀ ਵਾਰਡ ਤੇ। ਤੇ ਸਾਨੂੰ ਉੱਦਾਂ ਅੱਜ discharge ਮਿਲ ਗਿਆ ਸੀ। ਸੋ ਉਹ ਕਹਿੰਦੇ ਵੀ ਬੇਬੀ ਨਹੀਂ ਠੀਕ ਕਰਕੇ ਸਾਨੂੰ ਫੇਰ ਹੁਣ ਉੱਪਰ discharge ਕਰਤਾ ਵੀ ਮਤਲਬ ਉੱਪਰ ਚੱਲ ਜਾਓ। ਉੱਥੇ ਅਸੀਂ ਰੂਮ ਲਿਆ ਤੇ ਫਿਰ ਹੁਣ ਰੂਮ ਲੈ ਕੇ ਉੱਥੇ ਕੱਪੜੇ ਕੁੱਪੜੇ ਜੋ ਵੀ ਵਿਛਾ ਵਿਛੂ ਕੇ ਦਿੱਤੇ ਉਹਨੇ ਸਿਕਿਉਰਿਟੀ ਗਾਰਡ ਨੇ। ਹੁਣ ਇੱਦਾਂ ਵੀ ਹੁਣ ਉੱਤੇ ਸ਼ਿਫਟ ਹੋ ਗਏ ਆ, ਨਹੀਂ ਤਾਂ ਅੱਜ ਛੁੱਟੀ ਮਿਲ ਜਾਣੀ ਸੀ ਜੇ ਬੇਬੀ ਠੀਕ ਹੁੰਦਾ ਤਾਂ ਫਿਰ ਆਪਾਂ ਅੱਜ ਆਪਦੇ ਘਰੇ ਜਾਣਾ ਸੀ। ਲੋ ਵੀ ਮੰਮੀ ਅੱਜ ਆਈ ਆ ਸਵੇਰ ਦੀ ਮੇਰੇ ਨਾਲ।
ਹੁਣ ਮੈਂ ਤਾਂ ਉੱਧਰ ਹੀ ਸੀ ਬਾਹਰ।
ਮੇਰੀ ਭੱਜ ਦੌੜ ਤੁਸੀਂ ਲਵਾਈ ਵੱਖਰੀ ਆ ਆਪਣੀ, ਤੁਹਾਡੀ ਭੱਜ ਦੌੜ ਵੱਖਰੀ ਹੈਂ।
ਪੈਣੀ ਵਿਕਰਮ। ਇਹ ਤਾਂ ਲਾਉਣੀ ਪੈਣੀ।
ਹੋਰ ਕੀ ਯਾਰ।
ਚੱਲ ਕੋਈ ਗੱਲ ਨੀ।
ਹੁਣ ਆਪਾਂ ਉੱਤਰਲੇ ਵਾਰਡ 'ਚ ਚੱਲੇ ਆ। ਹੈਂ, ਤੇ ਇਕੱਠੇ ਇਕੱਠੇ ਕਿੱਥੇ ਰਹਿਣਾ ਉੱਥੇ?
ਤੇ ਉੱਥੇ ਇਕੱਠਿਆਂ ਨੇ ਹਾਂ।
ਉੱਥੇ ਵੀ ਇੱਕ ਬੰਦਾ ਹੀ ਇੱਕ ਜਾਣੇ ਕੋ।
ਉੱਦਾਂ ਤਾਂ ਲਾਗੇ ਲਾਗੇ ਹੋਵਾਂਗੇ।
ਨਹੀਂ, ਲਾਗੇ ਅੱਧੇ ਹੀ ਆ, ਸੇਮ ਏਦਾਂ ਹੀ ਆ, ਲਾਗੇ ਲੁੱਗੇ ਏਦਾਂ ਹੀ ਸੇਮ ਚੀਜ਼ ਆ।
ਨਹੀਂ, ਜਿੱਦਾਂ ਹੁਣ ਉਹ ਵੀ ਕਮਰਾ ਉੱਥੇ ਨਹੀਂ ਆਪਾਂ ਜਾਣਾ, ਆਪਾਂ ਬਰਾਂਡੇ 'ਚ।
ਹੈਂ। ਹੈਂ, ਪ੍ਰੀਤੀ ਦੇ ਕਮਰੇ 'ਚ ਇੱਕ ਜਾਣਾ, ਬਰਾਂਡੇ 'ਚ ਨਹੀਂ, ਇੱਦਾਂ ਹੀ ਬਾਹਰ ਆ, ਸੇਮ ਆ ਉਹ, ਸੇਮ ਆ ਇੱਥੇ ਸਾਰਾ ਕੁਝ ਇੱਦਾਂ ਹੀ।
ਹਾਂ, ਆਹਾਂ, ਹਾਏ
ਉੱਥੇ ਵੀ ਇੱਦਾਂ ਹੀ ਅੰਦਰ ਨੂੰ ਆਉਣਾ ਪੈਂਦਾ ਆ, ਜਿੱਥੇ ਕਾਕੇ ਨੂੰ ਰੱਖਿਆ ਆ।
ਏਦਾਂ ਹੀ। ਆਹੋ, ਜਿੱਥੇ ਆਪਾਂ ਬਹਿੰਦੀਆਂ ਕੁਰਸੀਆਂ ਤੇ ਅਸੀਂ ਉੱਥੇ ਫਿਰ ਰਹਿ ਲਿਆ ਕਰਨਾ ਕੋਈ ਨੀ।
ਹਾਂ, ਉਹ ਤੋਂ ਗਾਂਹ ਐਂਡ ਤੇ ਕਮਰੇ ਆ ਉਹ, ਉੱਥੇ ਰਹਿਣ ਨਹੀਂ ਦੇਣਾ ਬਾਹਰ ਗੇਟ ਮੂਹਰੇ, ਇੱਕ ਜਾਣੇ ਨੇ ਇੱਕ। ਮੰਮੀ ਦਾ ਜਦੋਂ ਨਾਨਕਾ ਛੱਕ ਲੈ ਕੇ ਚੱਲੀ ਹੁੰਦੀ। ਬੈਗ ਕਿੰਨੇ ਰੱਖੇ ਆ ਹੈਂ ਮੰਮੀ?
ਬੈਗ ਹੁਣ ਉੱਪਰ ਲਿਜਾਣੇ ਤਾਂ ਹੈਗੇ ਹੀ ਆ।
ਹਾਂ, ਚੱਕ ਲਓ ਸਾਰੇ ਬੈਗ।
ਚੱਕਣ ਲੱਗੀ।
ਇੱਕ ਮੈਨੂੰ ਫੜਾ ਦਿਓ, ਇੱਕ ਮਨਵੀਰ ਨੂੰ ਫੜਾ ਦਈਏ, ਇੱਕ ਬੈਗ ਮਨਵੀਰ ਨੂੰ ਫੜਾ ਦਈਏ,
ਇੱਕ ਤੈਨੂੰ ਫੜ, ਮਨਵੀਰ ਤੋਂ ਚੱਕ। ਹਾਂ,
ਤੈਨੂੰ ਫੜਾ ਦਈਏ, ਕਾਰਡ ਫੜਾ ਦਿਓ।
ਆਹ ਕਾਰਡ
ਚਲੋ ਚਲੋ, ਆ ਜਾਓ ਆ ਜਾਓ, ਚੱਕ ਲਓ। ਇੱਕ ਬੈਗ ਮੈਨੂੰ ਆ ਫੜਾ ਦਿਓ, ਦੂਜਾ ਮੰਮੀ ਵੱਡਾ ਬੈਗ ਫੜਾ ਮੈਨੂੰ, ਛੋਟਾ ਤੁਸੀਂ ਫੜ ਲਓ।
ਛੋਟਾ ਫੜ
ਲੋ ਵੀ ਅਸੀਂ discharge ਕਰਕੇ ਉੱਪਰ ਚੱਲੇ ਹਾਂ।
ਆ ਲੈ ਫੜੀ
ਆਹ ਫੜਾ ਦਿਓ ਬੈਗ। ਓਏ, ਆਹ ਤਾਂ ਬਹੁਤ ਹਲਕਾ, ਆਹ ਤਾਂ ਬਹੁਤ ਹਲਕਾ ਹੈਂ, ਆਹ ਤਾਂ ਹਲਕਾ ਆ।
ਭਾਰਾ ਆ। ਹੈਂ? ਹੂੰ
ਚਲੋ ਆ ਗਿਆ ਮੈਂ, ਚਲੋ। ਮੰਮੀ ਨੇ ਕੰਬਲ ਰੱਖੀ।
ਹਾਂ,
ਉਹ ਦੇ ਲਓ hospital ਦਾ ਹਾਲ ਆ, ਕੀ ਕਰੇ ਬੰਦਾ।
ਨਹੀਂ ਹਾਂ,
ਉਹਦੇ ਇੱਕ ਬੈਗ ਆ ਫੜਿਆ, ਇੱਕ ਬੈਗ ਆ, ਕੰਬਲ ਉਹ, ਬਾਕੀ ਕੱਪੜੇ ਬਾਹਰ ਸਾਡੇ।
ਉਹ ਭਾਈ
ਉਹ ਵੀ ਮਨਵੀਰ ਲਈ ਗਿਫਟ ਆਇਆ ਹੈਂ, ਨਵੇਂ ਕੱਪੜੇ ਆ ਗਏ। ਉਹ ਲੈ ਵੀ ਲੈ, ਅੱਛਾ ਗਿਫਟ ਆਇਆ, ਗਿਫਟ ਹੈ,
ਹੁਣ ਕੀ ਆ
ਗਿਫਟ ਆ ਗਿਆ, ਗਿਫਟ
ਹੈਂ?
ਆ। ਛੋਟੇ ਲਈ ਆ ਗਏ, ਆ ਮਨਵੀਰ ਲਿਆ ਗਏ ਹੈ।
ਨਹੀਂ
ਲੈ ਵੀ ਲੈ, ਗਿਫਟ ਆ ਗਏ, ਗਿਫਟ ਹੈ। ਖੋਲ ਮਨਵੀਰ ਖੋਲ,
ਮਨ ਖੋਲ, ਮਨ ਖੋਲ।
ਖੋਲ ਮਨਵੀਰ ਖੋਲ। ਇਹ ਤੋਂ ਗਿਫਟ ਨਹੀਂ ਖੁੱਲਦਾ ਪਿਆ
ਹੂੰ,
ਇੰਨਾ ਟਾਈਮ। ਲੈ ਵੀ ਲੈ,
ਲੈ ਫੜ ਮੰਮੀ ਦੇ ਕੱਪੜੇ।
ਓ ਵਾਓ, ਖੋਲ ਕੇ ਦਿਖਾਓ ਮੰਮੀ। ਕੱਪੜਿਆਂ ਨੂੰ ਬਹੁਤ ਚੱਕਿਆ ਜਾਂਦਾ।
Thank you.
ਕਹਿੰਦਾ ਪਾ ਦੋ,
ਸਾਰੇ ਪਾਈ ਜਾਵੇ।
ਕਹਿੰਦਾ ਪਾ ਦੋ ਪ੍ਰੀਤੀ, ਕਹਿੰਦਾ ਪਾ ਦੋ। ਇਹਨੂੰ ਜਾਣ ਲੱਗੇ ਪਾ ਦਾਂਗੇ।
ਆ ਛੋਟੇ ਦੇ
ਇਹ ਛੋਟੇ ਦੇ ਆ ਨਾ, ਇਹ ਵੀ ਖੋਲੋ ਤਾਂ। ਉਹ ਵੀ ਛੋਟੇ ਮੁੰਡੇ ਦੇ ਕੱਪੜੇ ਵੀ, ਇਹ ਮਨਵੀਰ ਦੇ ਵੀ। ਲੋ ਜੀ, ਆ ਛੋਟੇ ਬੱਚੇ ਦੇ ਕੱਪੜੇ। ਮੈਂ ਕਿਹਾ ਕਿੰਨੇ ਜੀਬੀ ਆ, ਕਿਹੜਾ ਫੋਨ ਆ ਤੇਰਾ? ਪ੍ਰੋ ਮੈਕਸ ਕਿੰਨੇ ਤੇਰਾ ਪ੍ਰੋ ਮੈਕਸ ਆ?
ਇਹਨੂੰ ਤਾਂ ਭੁੱਖ ਜ਼ਿਆਦਾ।
ਹਾਂ, ਚੱਕਰ ਕੀ ਆ? ਹਾਂ ਹਾਂ ਹਾਂ, ਲੋ ਵੀ ਮੰਮੀ, ਹੌਲੀ ਤੋਰ ਲਓ ਮਾੜਾ। ਬੈਗ ਚੱਕ ਲਿਆ।
ਬੈਗ ਅੱਜ ਦਾ ਬਾਬੇ ਬਾਲਕ ਨਾਥ ਦੇ ਨਹੀਂ ਆਪਾਂ ਜਾਈਦਾ।
ਚੱਕ ਕੇ ਤੁਰਦੇ ਹੋ ਲਾਂਗੇ, ਦੋ ਬੈਗ ਨੇ ਫੱਕਰਾਂ ਦੇ। ਹਾਏ ਰੱਬਾ, ਦੋ ਬੈਗ ਨੇ ਫੱਕਰਾਂ ਦੇ।
ਬੈਗ ਚੱਕੋ।
ਬੈਗ ਚੱਕ। ਹਾਂਜੀ ਦੋਸਤੋ, ਸਾਨੂੰ discharge ਮਿਲ ਗਿਆ, ਸਾਨੂੰ discharge ਮਿਲ ਗਿਆ ਆ ਤੇ ਵੀਲ ਚੇਅਰ ਚਾਹੀਦੀ ਆ। Wheel chair, wheel chair, wheel chair. ਤੁਸੀਂ ਐਵੇਂ ਚੱਲੇ ਤੁਸੀਂ? ਸਾਨੂੰ ਵੀਲ ਚੇਅਰ ਚਾਹੀਦੀ। ਓਏ, ਸਾਨੂੰ ਵੀਲ ਚੇਅਰ ਲੱਭ ਕੇ ਦਿਓ ਪਹਿਲਾਂ। ਭਾਈ ਥੱਲੇ ਫਿੰਗਰ ਕਰਾਉਣ ਜਾਣੇ ਆ, ਸਾਨੂੰ ਵੀਲ ਚੇਅਰ ਨਹੀਂ ਲੱਭਦੀ ਪਈ। ਸਾਨੂੰ ਉੱਧਰੋਂ discharge ਮਿਲ ਗਿਆ ਆ ਤੇ ਹੁਣ ਅੱਗੇ ਜਾਂਦੇ ਹੁਣ। ਦੁੱਧ ਲੈਣ ਚੱਲੇ। ਮਨਵੀਰ ਇੱਧਰ ਆਓ, ਮਨਵੀਰ ਇੱਧਰ ਆਓ। ਤੁਸੀਂ ਹੈਲੋ ਤਾਂ ਕਰਦੇ ਨਹੀਂ ਪਏ। ਹੈਲੋ ਨਹੀਂ ਕਰਨਾ? ਅਰੇ ਹੈਲੋ ਕਰਦਾ। ਚਲੋ ਜਾਓ ਫੇ ਮੰਮੀ, ਚਲੋ ਜਾਓ ਜਾਓ। ਬਾਏ। ਚੀਜ਼ੀ ਲੈ ਲਈ ਆਪਣੇ ਲਈ, ਚੀਜ਼ੀ ਲੈ ਲਈ। ਓਕੇ ਜਾਓ। ਹਾਂ, ਕੀ ਬੋਲਦੀ ਸੀ ਭੇਡੋ? ਯਾਰ ਮੈਂ ਕਿਹਾ ਥੱਲੇ ਪਤਾ ਕਰੋ ਭਾਈ, ਪੁੱਛੋ ਵੀ ਜੇ ਤੋਂ ਥੱਲੇ।
ਥੱਲੇ ਤਾਂ ਮੈਂ ਗਿਆ ਨਾਲ ਹੀ, ਤੂੰ ਚੇਅਰ ਲੈ ਜਾ ਕੇ ਜਮਾ ਕਰ ਦੋ।
ਆਹੋ, ਪੁੱਛੋ ਤਾਂ ਮਾੜਾ ਜਿਹਾ।
ਨਾਲ ਹੀ ਉੱਥੇ ਉਹਨੂੰ ਮਿਲ
ਇਹ ਕਹਿੰਦੀ ਮਾਮੂ ਅਸੀਂ ਚੱਲੇ। ਉਹ ਭਾਜੀ ਉੱਤੋਂ ਛਾਲਾਂ ਮਾਰਨ ਦੇ ਮੁੰਡਾ। ਭਾਜੀ ਕਹਿੰਦਾ ਕੋਈ ਨਹੀਂ, ਐਵੇਂ ਮੋਜ ਮੂਜ ਆਜੂ ਭਾਜੀ ਪੈਰ ਨੂੰ, ਮੋਜ ਮੂਜ ਨਾ ਆ ਜਾਵੇ ਉਹਦੇ ਪੈਰ ਨੂੰ।
ਚੱਪਲ ਚੱਕ ਲੈਣੀ ਮੈਂ, ਚੱਪਲ ਚੱਕ ਲੈਣੀ ਮੈਂ।
ਬਲ ਜੇ ਤੇਰੀ ਛਾਲ ਪੁੱਤ ਵੱਜੀ ਥੱਲੇ ਇੱਥੇ, ਨਹੀਂ ਤਾਂ ਲੰਮਾ ਪਾਲਣਾ ਸੀ ਕੁਰਸੀ ਤੇ ਤੈਨੂੰ।
ਮੈਂ ਕਿਹਾ ਪਹਿਲੇ ਵੀਲ ਚੇਅਰ ਖੜੀ ਕੋਈ।
ਸਹੀ ਨਹੀਂ। ਲੋ ਵੀ ਵੀਲ ਚੇਅਰ ਦਾ ਆਪਾਂ ਪਤਾ ਕੀਤਾ ਥੱਲਿਓਂ। ਬੱਚੇ ਬਾਹਰ, ਬੱਚੇ ਬਾਹਰ, ਬੱਚੇ ਬਾਹਰ। ਤੇ ਕੁਲਦੀਪ ਭਾਜੀ ਉਹਨਾਂ ਦੀ ਇੱਥੇ ਮਾੜੀ ਜਾਣ ਪਛਾਣ ਹੈਗੀ ਆ, ਸੋ ਸਿਕਿਉਰਿਟੀ ਗਾਰਡ ਭਾਜੀ ਜਾਣਦੇ ਆ। ਤੇ ਹੁਣ ਭਾਜੀ ਉਹਨਾਂ ਨੇ ਪਤਾ ਕੀਤਾ ਆ ਥੱਲਿਓਂ ਵੀਲ ਚੇਅਰ ਦਾ। ਆਪਾਂ ਚੱਲੇ ਆ ਵੀਲ ਚੇਅਰ ਲੈਣ ਤੇ ਆਪਾਂ ਨੂੰ ਉੱਥੋਂ discharge ਆਪਾਂ ਨੂੰ ਉੱਪਰ ਭੇਜ ਦਿੱਤਾ, ਉੱਪਰ ਤਾਂ ਭੇਜਿਆ ਆ, ਆਪਣਾ ਬੇਬੀ ਠੀਕ ਨਹੀਂ ਹੈਗਾ, ਉਹ ਉਹਨਾਂ ਨੇ ਥੋੜ੍ਹੇ ਦਿਨ ਲਈ ਆਪਾਂ ਨੂੰ ਉੱਤੇ ਭੇਜ ਦਿੱਤਾ ਆ। ਹੁਣ ਆਪਾਂ ਚੱਲੇ ਆ ਉੱਪਰ ਤੇ ਉਸ ਤੋਂ ਬਾਅਦ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ। ਭਾਜੀ ਤੁਸੀਂ ਕੋਈ ਕਹਿਣਾ ਚਾਹੁੰਦੇ ਆ? ਸਵੇਰ ਵਾਲੀ ਗੱਲ ਕਹਿਣਾ ਚਾਹੁੰਦੇ ਆ? ਲਿਫਟ ਵਾਲੀ ਦੇਖ ਲਓ, ਕੋਈ ਲਿਫਟ ਲੁਫਟ ਵਾਲੀ ਗੱਲ ਕਰਨੀ ਤਾਂ ਕਰ ਲਓ।
ਨਹੀਂ ਕਹਿਣਾ, ਕਹਿੰਦਾ ਲੈਫਟ ਆਉਣੇ ਵਾਲੀ ਆ।
ਆਹ ਦੇਖੋ, ਲਿਫਟ ਆਉਣੇ ਵਾਲੀ ਆ, ਉੱਤੇ ਥੱਲੇ ਆਉਂਦੀ ਪਈ, ਬਸ 10 ਕੁ ਮਿੰਟ ਤੱਕ ਆ ਜਾਣੀ। ਭਾਈ ਇਹ ਲਿਫਟ ਸਹੀ ਕਰਾਉਣ ਬਾਰੇ ਕੁਛ ਸੋਚਿਆ ਤੁਸੀਂ? ਨਹੀਂ ਸੋਚਿਆ? ਭਾਈ ਇੱਥੋਂ ਜੇ ਕਰੰਟ ਪੈ ਜਾਵੇ ਕਿਸੇ ਨੂੰ।
लाइट चली गई सर।
ਲਾਈਟ ਚਲੀ ਗਈ ਲਿਫਟ ਦੀ। ਭਾਈ ਚੱਲ ਜੂਗੀ ਇਹ?
आ गया, आ गया सर।
ਨਹੀਂ,
हाँ, इसको मैं रूम नंबर सर उसको भेजा हूँ सर मैं।
ਚਲੋ ਭਾਜੀ ਤੂੰ ਹੱਸੀ ਨਾ ਚੱਲ ਭਰਾਵਾ, ਵਾਹਿਗੁਰੂ।
मैं आ गया।
ਉਹ ਭਰਾਵਾ ਲੱਗੇ ਚਲਾਉਣ,
ਨਹੀਂ ਨਹੀਂ ਹੁੰਦਾ ਨਹੀਂ, ਚੱਲ ਜਾਣਾ ਨਾਲੇ
मैं आ गया
ਲੱਗੇ ਚਲਾਉਣ, ਲੱਗੇ
2 ਮਿੰਟ ਚੱਲ ਜਾਣੀ ਬਾਹਰ
सर, उसको व्हाट्सअप किया हूँ सर
ਇੱਕ
ਲੱਗੀ,
मैं, उसके ऊपर लिखा हुआ मैंने भेजा हुआ है।
ਮਿੰਟ ਆ ਬਸ।
ਇੱਕ ਅੱਧੇ ਮਿੰਟ 'ਚ ਚੱਲ ਜਾਣੀ, ਚੱਲ ਜਾਣੀ ਲਿਫਟ ਬੰਦ ਹੋ ਗਈ।
हाँ जी, हाँ जी, उसको व्हाट्सअप
ਇੱਕ ਭਰਾਵਾ ਆਂਟੀ ਸੀਗੀ, ਉਹ ਵੀ ਇਦਾਂ ਹੀ, ਉਹ ਮੈਨੂੰ ਕਹਿੰਦੇ ਸਾਡੇ ਨਾਲ ਮੈਨੂੰ ਪੁੱਤ ਥੱਲੇ ਤੱਕ ਛੱਡਿਆ, ਮੈਨੂੰ ਡਰ ਬਹੁਤ ਲੱਗਦਾ ਲਿਫਟ 'ਤੇ ਬਹਿਣ ਨੂੰ।
ਇਹ ਉਦਾਂ ਹੀ ਡਰ ਲੱਗਦਾ।
ਉਹ ਕਹਿੰਦੇ ਜਦੋਂ ਲਾਈਟ ਚੱਲ ਜਾਵੇ ਉਦੋਂ।
ਹਾਂ, ਤਾਂ ਹੱਥ ਲੱਗਾ ਕਿ ਸਾਹ ਬੰਦ ਹੋ।
ਹਾਂ ਹਾਂ ਹਾਂ, ਨਹੀਂ ਨਹੀਂ, ਸਾਹ ਨਹੀਂ ਬੰਦ ਹੁੰਦਾ। ਚੱਲ ਗਈ, ਲੋ ਚੱਲ ਗਈ, ਇੱਕ ਅੱਧੇ ਮਿੰਟ ਲਈ ਹੁੰਦੀ ਹੈ, ਚੱਲ ਗਈ ਕੁਛ ਟਾਈਮ।
ਚੱਲ ਬਈ,
अभी तो बेसमेंट जाएगा सीधा।
ਉਹ ਸਿੱਧੀ ਥੱਲੇ ਜ਼ੀਰੋ ਤੇ ਜਾਣੀ ਸਿੱਧੀ ਹੁਣ।
ਹਾਂ,
ਪਾਣੀ ਦੀ ਕਮੀ ਹੋ ਜਾਣੀ।
ਅੱਛਾ, ਫਿਰ ਰੀਫਰੈਸ਼ ਹੋਣੀ ਹੈ ਨਾ।
ਹੂੰ।
ਉਹ 10 ਸਪੀਡ ਹੈ ਨਾ ਇਹਦੀ।
ਹਾਂ, ਚੱਲ ਗਈ ਸਿੱਧੇ ਥੱਲੇ। ਬੈਕ ਟੂ ਕੁਲਦੀਪ ਭਾਜੀ ਲਿਫਟ ਵਾਲੇ। ਸਮਾਚਾਰ ਕੀ ਆ ਭਾਜੀ?
ਸਮਾਚਾਰ ਕੁਛ ਨਹੀਂ, ਘਰ ਨੂੰ ਵੀ ਆ ਕੇ ਰੋਟੀ।
ਸਮਾਚਾਰ ਕੁਛ ਨਹੀਂ, ਬਸ ਹੁਣ ਇਹ ਆ ਵੀ ਵੀਲ ਚੇਅਰ ਲੱਭ ਜਾਵੇ ਸਾਨੂੰ। ਵੀਲ ਚੇਅਰ ਲੱਭਦਿਆਂ ਨੂੰ ਮੇਰੇ ਖਿਆਲ ਨਾਲ ਘੰਟਾ ਹੀ ਹੋ ਗਿਆ ਹੈ ਭਾਜੀ।
ਉੱਥੇ ਗੇਟ ਤੇ ਖੜੀ ਆ। ਕੱਖ ਨਹੀਂ ਘੰਟਾ।
ਹੁਣ ਲੱਭ ਜੂਗੀ?
ਉੱਥੇ ਗੇਟ ਤੇ ਖੜੀ ਆ।
ਤੁਹਾਡੇ ਬੰਦੇ ਨੇ ਕਿਹਾ ਲੱਭ ਜਾਣੀ ਹੈ, ਲਵਾ ਦਿਓ ਭਾਜੀ ਯਾਰ ਮੇਰੇ ਲਈ। ਵੀ ਔਖੀ ਲੱਭੀ ਵੀਲ ਚੇਅਰ। ਸੋ ਵੀਲ ਚੇਅਰ ਮਿਲ ਗਈ। ਮੈਂ ਪ੍ਰੀਤ ਨੂੰ ਛੱਡ ਆਇਆ ਥੱਲੇ, ਫਿੰਗਰ ਪ੍ਰਿੰਟ ਕਰਾਉਣੇ ਆ ਤੇ ਉੱਥੇ ਛੱਡ ਆਇਆ। ਤੇ ਹੁਣ ਮੈਂ ਮੰਮੀ ਉਹਨਾਂ ਨੂੰ ਲੈਣ ਚੱਲਾ ਆ, ਭੱਜ ਕੇ ਜਾਣਾ ਪੈਣਾ। ਵਾਹਿਗੁਰੂ। ਰੇਹੜੀਆਂ ਤੇ ਨਹੀਂ ਉੱਧਰ ਜਾਣਾ, ਆਪਣੇ ਇੱਧਰ ਫਿੰਗਰ ਹੁੰਦੇ ਆ।
ਫਿੰਗਰਾਂ ਵਾਲੀ ਲੱਗਦੇ ਰੇਹੜੀਆਂ ਨੂੰ।
ਉਹ ਫਿੰਗਰ ਇੱਧਰ ਹੋਣੇ ਆ, ਫਿੰਗਰ ਵਾਲੇ ਨਹੀਂ ਲੱਗਦੇ। ਮੰਮੀ ਕਹਿੰਦੀ ਫਿੰਗਰ ਵਾਲੇ ਲੱਗਦੇ ਹੈਂ, ਫਿੰਗਰ ਵਾਲੇ ਲੱਗਦੇ, ਫਿੰਗਰ ਵਾਲੇ, ਫਿੰਗਰ ਵਾਲੇ।
ਹੈਂ? ਆਹੋ।
ਆਜੋ ਮੰਮੀ, ਮੈਂ ਰੋਟੀ ਨਹੀਂ ਖਾਧੀ ਸਵੇਰ ਦੀ ਯਾਰ।
ਅੱਛਾ ਜੀ। ਆਪਾਂ ਕਿਹੜੀ ਖਾਧੀ, ਚਾਹ ਹੀ ਪੀਤੀ।
ਆਜੋ ਦੇਖਦੇ hospital ਦਾ ਹਿਸਾਬ ਕਿਤਾਬ ਪਤਾ ਕਿੱਦਾਂ, ਹੁਣ ਤੁਹਾਨੂੰ ਮੈਂ hospital ਬਾਰੇ ਦੱਸਦਾ ਆ ਵੀ ਜਿੰਨੇ ਕੁ ਜਾਣੇ ਇੱਥੇ ਆਏ ਉਹਨਾਂ ਨੂੰ ਤਾਂ ਪਤਾ ਹੀ ਆ ਨਾ। ਇੱਥੇ ਯਾਰ ਇੱਦਾਂ ਆ ਵੀ ਕੰਮ ਕਾਰ ਤਾਂ ਚਲੋ hospital ਤਾਂ ਬਹੁਤ ਵਧੀਆ ਆ, ਸਭ ਕੁਝ ਵਧੀਆ, ਪਰ ਇੱਦਾਂ ਵੀ ਗੇੜੇ ਇੰਨੇ ਕੁ ਜ਼ਿਆਦਾ ਲਵਾਉਂਦੇ ਆ ਨਾ ਬੰਦੇ ਦੇ, ਮਤਲਬ ਵੀ ਕਦੀ ਉੱਪਰ ਕਦੀ ਥੱਲੇ ਭਾਜੀ, ਕਦੀ ਆਹ ਲਿਓ ਕੰਮ, ਇੱਕ ਚੀਜ਼ ਨੂੰ ਵਾਰ-ਵਾਰ, ਇੱਕ ਚੀਜ਼ ਨੂੰ ਵਾਰ-ਵਾਰ ਬੰਦੇ ਨੂੰ ਤਰਲੇ ਮਾਰਨੇ ਪੈਂਦੇ ਇਹਨਾਂ ਦੇ ਭਾਜੀ। ਇਹ ਕੀਤਾ ਨਹੀਂ। ਹੁਣ ਮੈਨੂੰ ਉਹ ਸਵੇਰ ਦੇ ਕਹਿੰਦੇ ਆ ਵੀਲ ਚੇਅਰ ਲੈ ਜਾ, ਥੱਲੇ ਚੱਲ ਜਾ, ਕਹੇ ਉਹਦੇ ਫਿੰਗਰ ਕਰਾਇਓ, ਆਪਣੀ ਵਾਈਫ ਦੇ ਫਿੰਗਰ ਕਰਾਇਓ। ਮੈਂ ਉੱਥੇ ਵਾਰ-ਵਾਰ ਪਹਿਲਾਂ ਤਾਂ ਵੀਲ ਚੇਅਰ ਲੱਭਦਾ ਰਿਹਾ। ਜੇ ਵੀਲ ਚੇਅਰ ਲੱਭੀ ਲੱਭੀ ਆ, ਥੱਲੇ ਗਿਆ ਆ ਕੇ ਕਹਿੰਦੇ ਸਾਨੂੰ ਇਹਨਾਂ ਨੇ ਫੋਟੋ ਨਹੀਂ ਪਾਈ ਹੈਗੀ ਤੁਹਾਡੀ, ਵੀ ਤੁਹਾਡੇ ਫਿੰਗਰ ਹੁਣੇ ਨਹੀਂ, ਫੋਟੋ ਨਹੀਂ ਪਾਈ, ਫੋਟੋ ਖਿੱਚ ਲਈ, ਪਾਈ ਹੈ ਨਹੀਂ ਥੱਲੇ। ਯਾਰ ਇੰਨਾ ਤੰਗ ਕਰਦੇ ਬੰਦੇ ਨੂੰ। ਹੁਣ ਮੈਂ ਫੇਰ ਉੱਪਰ ਆਇਆ, ਘੱਟੋ ਘੱਟ 80-90 ਪੌੜੀਆਂ ਇੱਕ ਵਾਰੀ 'ਚ ਪੈਂਦੀਆਂ ਆਉਣ ਜਾਣ, ਰੋਜ਼ ਦੇ ਪਤਾ ਨਹੀਂ ਕਿੰਨੀ ਵਾਰੀ ਆਉਣਾ ਪੈਂਦਾ। ਇਹ ਬਹੁਤ ਗੰਦਾ ਕੰਮ hospital ਦਾ। ਉਹ ਜਾਊਂਗਾ, ਇਹਨਾਂ ਨੇ ਮੰਨਣੀ ਨਹੀਂ, ਅਖੇ ਪਾਤੀਆਂ, ਇਹਨਾਂ ਨੇ ਕਹਿਣਾ ਇੱਦਾਂ ਜਾਂ ਉੱਦਾਂ, ਕੁਛ ਵੀ ਬਹਾਨੇ ਮਾਰ ਦੇਣੇ। ਮੈਂ ਜਾ ਕੇ ਕਹਿੰਦਾ ਹੁਣ ਦੇਖਿਓ। ਹਾਏ ਰੱਬਾ ਮੇਰਿਆ। ਆਏ, ਇੱਕ ਦੀਦੀ ਚੰਗੀ ਵਿਚਾਰੀ, ਉਹਨੂੰ ਕਹਿੰਦਾ ਭਰਾਵਾ ਫੋਟੋ ਨਹੀਂ ਪਾਈ ਉਹਨਾਂ ਨੇ। ਇੱਕ ਸਟਿੰਗ ਦੇ ਦਿਓ ਭਾਈ, ਉਹ ਵੀ ਸਮੋਸੇ ਵੀ ਹੈਗੇ ਆ। ਸਟਿੰਗ, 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 ਇੱਕ ਸਟਿੰਗ। ਮੈਂ ਕਿਹਾ ਆਹ ਸਲਿੱਪ ਮਿਲ ਗਈ ਆ ਹੈਂ, ਆਹ ਆ discharge ਸਲਿੱਪ ਨਾ, ਮੈਡਮ ਦਾ ਨਾਂ ਲਿਖਿਆ ਸ਼ਹਿਰ ਤੋਂ। ਮੈਂ ਨਹੀਂ ਭਾਈ ਗਰੀਬ ਖਾ ਦੇ। ਹਾਂ ਪ੍ਰੀਤ, ਖਾਣਾ ਕੁਛ ਹੈਂ? ਕੀ ਹੁੰਦਾ? ਬਸ ਉੱਤਰ ਜਾਣਾ ਹੁਣ ਆਪਾਂ, ਉੱਪਰ ਚੱਲ ਜਾਣਾ ਆ।
ਉਹ ਚ ਲੈਫਟ ਦੀ ਤਾਂ
ਮੰਮੀ, ਸਵੇਰ ਦੀ ਰੋਟੀ ਆਪਾਂ ਲਿਆਂਦੀ ਨਹੀਂ ਜਾਂ ਕਿੱਦਾਂ?
ਦੋ ਰੋਟੀਆਂ ਹੋਰ ਦੇ ਲੈ ਚਾਹੇ ਹੁਣ ਦੇ ਦੇ।
ਹਾਂ ਯਾਰ, ਉੱਦਾਂ ਦਾ ਔਖਾ ਹੀ ਬਹੁਤ ਆ।
ਨਿਆਣਿਆਂ ਦੇ ਸੀਗੇ ਲੱਗਾ ਉਹਨਾਂ ਦੇ ਆਉਣਾ।
ਮੇਰਾ ਸਵੇਰ ਦਾ ਅੱਧੀ ਭੱਜ ਦੌੜ ਚ ਲੰਘ ਗਿਆ ਮੇਰਾ ਟਾਈਮ।
ਸਾਰੀ ਦਿਹਾੜੀ ਨਿਕਲ ਗਈ।
ਹਾਂ ਸਾਰੀ। ਹੈਂ, ਕਿੱਦਾਂ? ਹਾਂ। ਹੂੰ।
ਅੱਜ ਸੰਡੇ ਆ, ਉਹਦਾ ਕਰਕੇ ਨਹੀਂ ਆ।
ਦੁੱਧ ਨਹੀਂ ਮਨਵੀਰ, ਦੁੱਧ ਖਰਾਬ ਹੋ ਗਿਆ,
ਉਹ ਰਾਤ ਵਾਲਾ ਖਰਾਬ ਹੋ
ਰਾਤ ਵਾਲਾ ਖਰਾਬ ਹੋ ਗਿਆ ਦੁੱਧ। ਯਾਰ ਬਹੁਤ ਖਰਾਬ ਕਰਦੇ ਤੁਸੀਂ।
ਦੁੱਧ ਉੱਥੇ ਹੁਣ ਕਰ ਵੀ ਫਰਿੱਜ।
ਕੱਪੜੇ ਚੇਂਜ ਕਰ ਲਓ ਨਾਲੇ, ਕੱਪੜੇ ਨਵੇਂ ਲਿਆ ਕੇ ਦਿੱਤੇ ਤਾਂ ਤੁਹਾਨੂੰ, ਨਵੇਂ ਕੱਪੜੇ ਲਿਆਤੇ।
ਹੈਂ।
ਮੰਮੀ ਤੁਹਾਨੂੰ ਵੀ ਲਿਆ ਕੇ ਦਿੱਤੇ ਕੱਪੜੇ, ਤੁਸੀਂ ਵੀ ਕਰ ਲਿਓ ਤੇ ਉਹਨਾਂ ਦੇ ਉਹ ਦੂਜੇ ਨਾਈਟ ਸੂਟ ਵੀ ਆ, ਉਹ ਆਰਾਮ ਨਾਲ ਪਾ ਲਿਓ।
ਹਾਂ।
ਆਹੋ ਇੱਦਾਂ ਆ ਵੀ ਚੱਲ ਥੋੜ੍ਹਾ ਜਿਹਾ ਤੁਹਾਨੂੰ ਵੀ ਕੰਫਰਟੇਬਲ ਫੀਲ ਹੋ ਜਾਊਗਾ। ਠੀਕ ਹੈ ਜੀ। ਸਾਨੂੰ discharge ਸਲਿੱਪ ਮਿਲ ਗਈ ਆ। ਦੇਖੋ ਜੀ, ਆਹ ਹੈਗੀ discharge slip, Veerpal Kaur, discharge slip, discharge slip.
ਗੋਲੀ ਵੀ ਤੇ ਪਹਿਲਾਂ
ਕੀ ਕਹਿੰਦੇ
ਗੋਲੀ
ਆਪਾਂ ਨੂੰ ਇੱਧਰੋਂ ਤਾਂ discharge ਹੋ ਗਏ, ਪਰ ਹੁਣ ਉੱਪਰ ਬੇਬੀ ਕਰਕੇ ਆਪਾਂ ਨੂੰ ਉੱਪਰ ਰਹਿਣਾ ਪੈਣਾ। ਉੱਦਾਂ ਆਪਾਂ ਨੂੰ ਅੱਜ ਛੁੱਟੀ ਮਿਲ ਜਾਣੀ, ਜੇ ਬੇਬੀ ਠੀਕ ਹੁੰਦਾ ਤਾਂ ਆਪਾਂ ਅੱਜ ਘਰੇ ਹੋਣਾ ਸੀ ਆਪਦੇ, ਅੱਜ ਆਪਾਂ ਘਰੇ ਜਾਣਾ ਸੀ, ਹੁਣ ਉੱਧਰ ਜਾਣਾ ਪੈਣਾ,
ਜਾਣਾ ਚਾਹੀਦਾ। ਹੁਣ ਤਾਂ ਏਦਾਂ ਹੀ ਆ ਵੀ ਅੱਜ ਰੁਕਣਾ ਪੈਣਾ।
ਰੁਕਣਾ ਪੈਣਾ ਹੁਣ, ਕੋਈ ਨਾ।
ਕੀ ਗੱਲ ਨਹੀਂ ਆ।
ਹੈਂ
ਚੱਲ ਕੋਈ ਗੱਲ ਨਹੀਂ।
ਬੋਲਣ ਦਾ ਫਾਇਦਾ ਹੀ ਨਹੀਂ, ਬੋਲਣ ਦਾ ਫਾਇਦਾ ਸਮਝਦਾਰ ਬੰਦੇ ਨੂੰ ਆ, ਬੋਲਣ ਦਾ ਫਾਇਦਾ ਬੇਵਕੂਫ ਬੰਦੇ ਨੂੰ ਥੋੜ੍ਹਾ ਆ। ਜਿਹਨੇ ਵਾਰ-ਵਾਰ ਕੰਮ ਹੀ ਉਹ ਕਰੀ ਜਾਣੇ, ਉਹਨੂੰ ਕੀ ਕਹਿਣਾ ਆਪਾਂ ਹੁਣ। ਸਹੀ ਨਹੀਂ ਭਾਜੀ?
ਨਹੀਂ ਤੂੰ ਮੋੜਦੀ ਕਿੱਥੇ, ਤੂੰ ਪਿੱਛੇ ਨੂੰ ਤਾਂ ਦੇਖ ਲੈ ਮਾੜਾ ਮੋਟਾ।
ਹਾਂ, ਆਪਾਂ ਤਾਂ ਹੀ ਨਹੀਂ ਬੋਲੇ, ਇੱਥੋਂ ਨਿਕਲੀ ਇੱਧਰੋਂ।
ਵਿੱਚੋਂ ਨਿਕਲੀ ਇੱਥੋਂ ਸਿੱਧੀ ਸਿੱਧੀ।
ਹਾਂਜੀ, ਪ੍ਰੀਤੀ ਕਿਹੜੀ ਸੋਚਾਂ 'ਚ ਪਈ ਆ? ਹੈਂ,
ਇੱਥੇ ਸੋਚਾਂ ਵੀ ਪਈ ਆ ਥੱਲੇ ਕਦੇ ਉੱਤੇ।
ਪ੍ਰੀਤੀ ਤਾਂ ਅੱਜ ਹੀ ਗਈ ਆ, ਪ੍ਰੀਤੀ ਤਾਂ ਅੱਜ ਗਈ ਆ। ਸਾਨੂੰ ਉੱਥੇ ਹੋ ਗਏ ਆ ਆਪਣੇ 5 ਦਿਨ, ਮੈਨੂੰ ਉਤਰਦੇ ਨੂੰ ਇਕੱਲੇ ਨੂੰ।
ਨਾ ਸਹੀ ਗੱਲ ਆ।
ਹਾਂ, ਤੁਹਾਡੇ ਰੰਗ ਸਾਫ਼ ਹੁੰਦੇ ਇੱਥੇ, ਅਸਲੀ ਰੰਗ ਹੁੰਦੇ ਅਸਲੀ, ਉਹ ਤੁਹਾਨੂੰ ਮੈਂ ਦਿਖਾਊਂਗਾ।
ਅੱਛਾ।
ਰੰਗ ਦਾ ਨਾਂ ਲੈ ਜੀ ਖੁਸ਼, ਮੰਮੀ ਸਾਡੀ ਬਹੁਤ ਖੁਸ਼ ਹੁੰਦੀ ਜਦੋਂ ਰੰਗ ਦਾ ਕਹਿ ਦੇਵਾਂ।
ਮੇਰਾ ਤਾਂ ਅੱਗੇ ਧੂੰਆਂ ਨਿਕਲਦਾ।
ਜਦੋਂ ਉੱਧਰ ਨੂੰ ਮੰਮੀ ਤੋਂ ਮੂੰਹ ਘੁੰਮ ਕੇ ਹੱਥ ਦੀ ਦੰਦ ਦੇ ਅੱਧਰਲੇ ਦੰਦ ਦੇ ਇੱਧਰਲੇ ਦੰਦ ਸਾਫ਼ ਦਿਖਦਾ ਵੀ ਹੈ ਨਹੀਂ ਉਹ।
ਆਈ ਨੀ।
ਨਹੀਂ, ਇੱਧਰ ਬੈਗ ਤਾਂ ਦੇਖੋ, 2 ਬੈਗ, 3, 4, 5।
ਬਹੁਤ ਹੋ ਗਿਆ ਭਾਜੀ।
ਚੱਲ ਕੋਈ ਨਾ।
ਲਿਫਾਫੇ ਬਹੁਤ ਆ।
ਇਹ ਦੇ ਲਾ, ਇਹ hospital ਜਲੰਧਰ ਤੋਂ ਸਭ ਨਾਲੋਂ ਵੱਡਾ hospital ਜਿੱਥੇ 20 ਰੁਪਏ ਟਿਕਟ ਆ। 20 ਰੁਪਏ ਟਿਕਟ ਕਹਿ ਤਾ, 20 ਰੁਪਏ ਪਰਚੀ ਆ। ਅੱਧਾ ਸਰਕਾਰੀ ਅੱਧਾ ਪ੍ਰਾਈਵੇਟ ਹੈ, ਪਾਸ ਨਹੀਂ ਹੋਇਆ ਇਹ।
ਇਹ ਇੱਥੋਂ ਦੂਰੋਂ ਬਹੁਤ ਆਉਂਦੇ ਆ ਜਿਹੜੇ।
ਇਹ ਕਿਤੇ ਇਹ ਜੇ ਮਾਤਾ ਪੂਰਾ ਪ੍ਰਾਈਵੇਟ ਕਰ ਦਿੰਦੇ ਨਾ, ਸਰਕਾਰੀ ਹੋ ਜਾਵੇ, ਇੱਥੇ ਤਾਂ ਪੂਰਾ ਜਲੰਧਰ ਹੀ ਆਵੇ। ਹਜੇ ਮਤਲਬ ਥੋੜ੍ਹਾ ਕੋਈ ਚੱਕਰ ਹੈਗਾ, ਮੈਨੂੰ ਕੋਈ ਬੰਦਾ ਦੱਸਦਾ ਸੀ, ਮੈਨੂੰ ਪੂਰੀ ਗੱਲ ਨਹੀਂ ਪਤਾ।
ਪਾਸ ਪੂਸ ਇਹਨਾਂ ਦੇ ਪਾਸ ਪੂਸ ਨਹੀਂ ਹੈ।
ਹਾਂ, ਇੱਦਾਂ ਆ ਚੱਕਰ hospital ਦਾ। ਹੈਂ, ਪਾਸ ਪੂਸ ਨਹੀਂ, ਪਤਾ ਨਹੀਂ ਕੀ ਕੋਈ ਚੱਕਰ ਜਿਹਾ ਪਿਆ ਸੀ।
ਪਾਸ ਏਦਾਂ ਕੰਮ ਇੱਥੇ ਜ਼ਿਆਦਾ ਆਉਂਦੇ ਆ
ਹਾਂਜੀ ਹਾਂਜੀ ਹਾਂਜੀ।
ਭਾਜੀ ਆਏ ਆ।
ਹੈਂ,
ਦੋ ਭਾਜੀ ਆਏ ਸੀ ਮੇਰੇ ਕੋਲ।
ਅੱਛਾ ਠੀਕ ਆ।
ਨੌ ਦੇ ਦਿਓ, ਮੇਰੇ ਤੋਂ ਨੰਬਰ ਲੈ ਕੇ
ਅੱਛਾ, ਬਲੋਗ ਦੇਖਦੇ, ਕਿਸੇ ਨੂੰ ਮਿਲਣ ਆਏ ਸੀ ਜਾਂ ਉੱਦਾਂ ਹੀ
ਫਲੋਰ ਦੇ।
ਨਾਈਸ।
ਕਿਸੇ ਨੂੰ ਮਿਲਣ ਆਏ ਸੀ?
ਫਲੋਰ ਦੇ।
ਜੋਬ ਕਰਦੇ ਹੋ।
ਅੱਛਾ, ਜੋਬ ਕਰਦੇ ਆ।
ਉਹ ਵਲੌਗ ਦੇਖ ਕੇ ਮੇਰੇ ਕੋਲ ਆਏ।
ਅੱਛਾ, ਬਲੋਗ ਦੇਖਿਆ, 2 ਨੰਬਰ 'ਤੇ ਆਪਾਂ ਕਿਹਾ ਹੋਣਾ ਨਾ ਵੀ 2 ਨੰਬਰ 'ਤੇ ਅਸੀਂ।
ਕਹਿੰਦੇ ਕਾਕਾ।
ਅੱਛਾ
ਮੈਂ ਕਾਕਾ ਇਹ ਆ, ਕਾਕਾ ਇਹ ਆ।
ਅੱਛਾ, ਠੀਕ ਆ।
ਅਸੀਂ ਹੁਣ ਆਹ ਵਾਲੇ ਵਾਰਡ 'ਚ ਆ ਗਏ ਆ ਜੀ। ਆਹ ਵਾਲੇ ਵਾਰਡ ਦੇ ਵਿੱਚ ਆਹ ਜਿਹੜੇ ਰੂਮ ਨਾ, ਇਹਨਾਂ ਦਾ ਰੈਂਟ 4500-4500 ਰੁਪਈਆ ਇੱਕ ਦਿਨ ਦਾ, ਤੇ ਇੱਥੇ 20-20 ਹਜ਼ਾਰ ਰੁਪਈਆ ਜਮ੍ਹਾਂ ਕਰਾਉਣਾ ਪੈਂਦਾ ਰੂਮ ਲੈਣ ਲਈ। ਹੁਣ ਉੱਪਰ ਸ਼ਿਫਟ ਹੋ ਗਏ ਆ। ਦੇਖੋ ਜੀ, ਇੱਥੋਂ ਸਾਰਾ ਥੱਲੇ ਆ ਦੇਖੋ, ਉੱਪਰ ਹੋ ਗਏ। ਹੁਣ ਆਪਾਂ ਉੱਪਰ ਸ਼ਿਫਟ ਹੋ ਗਏ ਆ, ਇੱਧਰਲੇ ਵਾਰਡ 'ਚ ਆ ਗਏ ਹੁਣ ਆਪਾਂ। ਆਹ ਸਾਰਾ ਜਲੰਧਰ ਦਾ ਵਿਊ ਦੇਖਦਾ ਪਿਆ। ਆਹ ਥੱਲੇ ਆ ਇੱਧਰ। ਹਾਂਜੀ, ਲੋ ਬਈ ਆਪਾਂ ਆਦਮਪੁਰ ਤੋਂ ਵਿਹਲੇ ਹੋ ਗਏ ਆ। ਹੁਣ ਮੰਮੀ ਦਾ ਆ ਗਿਆ ਫੋਨ ਤੇ ਮੰਮੀ ਕਹਿੰਦੇ ਆ ਵੀ ਗਗਨ ਨੂੰ ਕਹਿ ਦੇ ਵੀ ਰੋਟੀ ਬਣਾ ਲਾ, ਰੋਟੀਆਂ ਕਹਿ ਦੇ, 10 ਕੁ ਰੋਟੀਆਂ ਬਣਾਉਣ ਨੂੰ ਕਹਿ ਦਿੱਤਾ ਆ। ਹੁਣ ਗਗਨ ਤੋਂ ਜਾਣਾ ਘਰੇ, ਗਗਨ ਦੀਦੀ ਨੇ ਬਣਾਉਣੀਆਂ ਰੋਟੀਆਂ, 10 ਰੋਟੀਆਂ ਲੈ ਕੇ ਫੇਰ ਮੈਂ ਜਾਣਾ hospital. ਤੇ ਫੇਰ hospital ਜਾ ਕੇ ਦੇਖਦੇ ਆ। ਇੱਕ ਤਾਂ ਉੱਥੇ ਸੌਣ ਨੂੰ ਜਗ੍ਹਾ ਨਹੀਂ ਮਿਲਦੀ ਯਾਰ, ਮੈਂ ਤਾਂ ਥੱਲੇ ਸੌਂਦਾ ਰੋਜ਼ ਉਹਦੇ ਬੈੱਡ ਦੇ ਨੀਚੇ ਸਾਈਡ ਤੇ ਜਗ੍ਹਾ, ਉੱਥੇ ਮੈਂ ਕੰਬਲ ਵਿਛਾ ਕੇ ਰਾਤ ਵੀ ਸੁੱਤਾ। ਰੋਜ਼ ਉੱਥੇ ਸੌਣਾ ਪੈਂਦਾ ਹੈਗਾ, ਕਿਉਂਕਿ ਬਾਕੀ ਉੱਥੇ ਜਗ੍ਹਾ ਨਹੀਂ ਹੈਗੀ ਯਾਰ ਸੌਣ ਨੂੰ ਬੈੱਡ ਤੇ। ਇੱਕ ਤਾਂ ਉਹ ਭਾਜੀ ਯਾਰ, ਇੱਕ ਤਾਂ ਇੱਕ ਜਾਣੇ ਨੂੰ ਦਿੰਦੇ ਆ ਉਹ ਬਹਿਣ ਨੂੰ, ਇੱਕ ਜਾਣੇ ਨਾਲ ਇੱਕ ਬੰਦਾ, ਉਹ ਵੀ ਵਿਚਾਰਾ ਬੰਦਾ ਵਾ ਥੱਲੇ ਸੌਵੇ, ਉਹਨਾਂ ਨੂੰ ਕੋਈ ਮਤਲਬ ਨਹੀਂ ਵੀ ਬੈੱਡ ਹੈਗਾ ਜਾਂ ਜਗ੍ਹਾ ਹੈਗੀ, ਉਹਨਾਂ ਨੂੰ ਇਹ ਚੀਜ਼ ਨਾਲ ਕੋਈ ਮਤਲਬ ਨਹੀਂ। ਤੇ ਜੇ ਪ੍ਰਾਈਵੇਟ ਰੂਮ ਆਪਾਂ ਲੈਣਾ ਆ ਪਿਮਸ hospital ਦੇ ਵਿੱਚ, ਉੱਥੇ ਦੀ ਗੱਲ ਕਰਦਾ ਮੈਂ, ਵੀ ਮੈਂ ਦੱਸ ਦੇਵਾਂ ਨਾ, ਗਾਂਹ ਵੀ ਕਿਸੇ ਨੇ ਆਉਣਾ ਹੋਵੇ ਬੰਦਾ ਦੱਸ ਦੇਵੇ ਜਿੰਨਾ ਕੁ ਪਤਾ ਆ। ਜੇ ਤੁਸੀਂ ਪ੍ਰਾਈਵੇਟ ਰੂਮ ਲੈਣਾ ਆ ਫੇਰ ਤੁਹਾਨੂੰ 4500 ਰੁਪਈਆ ਦਾ, 4500 ਦਾ ਰੂਮ ਆ ਪ੍ਰਾਈਵੇਟ, 3 ਬੈੱਡ ਆ, ਵਿੱਚ ਫਰਿੱਜ ਲੱਗੀ ਹੋਣੀ ਆ, ਵਿੱਚ AC ਲੱਗਾ ਹੁੰਦਾ, ਵਿੱਚ ਲੱਗਾ ਹੋਣਾ ਉਹ ਆਪਣਾ LCD ਲੱਗੀ ਆ, ਠੀਕ ਆ। ਤੇ ਫੇਰ ਤੁਹਾਨੂੰ 4500 ਦੇ ਵਿੱਚ ਉਹ ਇੰਨੀਆਂ ਚੀਜ਼ਾਂ ਦਿੰਦੇ ਆ ਤੇ 20,000 ਰੁਪਈਆ ਜਮ੍ਹਾਂ ਕਰਾਉਣਾ ਪੈਣਾ ਤੁਹਾਨੂੰ ਪਹਿਲਾਂ, 20,000 ਰੁਪਈਆ ਜਮ੍ਹਾਂ ਕਰਾਉਣਾ ਪੈਣਾ ਆ। ਉਹਨਾਂ ਦੀ ਉਹ ਹੁੰਦੀ ਆ, ਕੀ ਕਹਿੰਦੇ ਉਹਨੂੰ,
ਪੈਕੇਜ।
ਹੈਂ ਪੈਕੇਜ ਨਹੀਂ, ਉਹ ਹੁੰਦਾ ਯਾਰ, ਕੀ ਕਹਿੰਦੇ ਹੁੰਦੇ ਉਹਨੂੰ, ਪਹਿਲਾਂ ਅਥਾਰਟੀ ਜਾਂ ਜੋ ਕੀ ਕਹਿੰਦੇ ਹੁੰਦੇ ਉਹਨੂੰ, ਅਥਾਰਟੀ ਜੋ ਵੀ ਹੁੰਦਾ ਨਾ, ਉਹ ਮੰਗਦੇ 20,000 ਰੁਪਈਆ ਜਮ੍ਹਾਂ ਕਰਾ ਦਿਓ।
ਅਥਾਰਟੀ।
ਉਹ ਤੁਹਾਡੀ ਮਰਜ਼ੀ, ਤੁਸੀਂ ਇੱਕ ਦਿਨ ਰਹਿ ਲਓ, ਬਾਕੀ ਤੁਹਾਡੇ ਪੈਸੇ ਵਾਪਸ, 2 ਦਿਨ ਰਹਿ ਲਓ, ਬਾਕੀ ਵਾਪਸ। ਮਤਲਬ 20,000 ਕਰਾਉਣਾ ਹੀ ਪੈਣਾ ਆ। ਜੇ ਤੁਸੀਂ ਸੈਮੀ ਇੱਕ ਹੁੰਦਾ, ਸੈਮੀ ਪਤਾ ਨਹੀਂ ਕੀ ਕਮਰਾ ਇੱਕ ਹੋਰ ਦਿੰਦੇ ਆ, ਉਹ ਤੁਹਾਨੂੰ ਦੇਣਾ 1250 ਦਾ ਰੂਮ। ਉਹਦੇ ਵਿੱਚ ਇੱਦਾਂ ਆ, ਪਰਦੇ ਲੱਗੇ ਹੁੰਦੇ ਆ, ਇੱਧਰ ਪਰਦੇ 'ਚ ਤੁਹਾਡਾ ਇੱਕ ਬੈੱਡ, ਇੱਕ ਕਰ ਦੋ, ਉੱਧਰ ਦੂਜੇ ਬੰਦਿਆਂ ਦੇ 2 ਬੈੱਡ, ਇੱਦਾਂ। ਉਹ ਸੈਮੀ ਕਹਿ, ਉਹ ਵੀ ਉਹਦੇ ਵੀ ਪੈਸੇ ਆ, ਉਹ 'ਚ 3-4 ਬੈੱਡ ਦਾ ਹੁੰਦੇ ਹੀ ਲੱਗੇ ਹਨਾ ਪੂਰੇ ਉਹਦੇ ਵਿੱਚ ਸਾਰੇ 'ਚ। ਆਹ ਕੁਛ ਆ। ਤੇ ਬਾਕੀ ਜਨਰਲ ਵਾਰਡ ਆ ਜਿੱਥੇ ਆਪਾਂ ਰਹਿੰਦੇ ਆ ਨੋਰਮਲ, ਜਿੱਦਾਂ ਅਸੀਂ ਰਹਿੰਦੇ ਆ ਨਾ, ਬਾਕੀ ਆਹ ਕੁਛ ਆ। ਬਾਕੀ ਆਪਦੀ ਮਰਜ਼ੀ ਆ, ਜਿਹੜਾ ਬੰਦਾ ਅਫੋਰਡ ਕਰ ਸਕਦਾ ਆ ਉਹ ਲੈ ਸਕਦਾ ਆ, ਜਿਹੜਾ ਨਹੀਂ ਕਰ ਸਕਦਾ ਨਹੀਂ ਕਰ ਸਕਦਾ। ਬਾਕੀ ਆਪਣਾ ਯਾਰ ਮੁੰਡਾ ਠੀਕ ਨਹੀਂ ਹੈਗਾ, ਆਪਾਂ ਪ੍ਰਾਈਵੇਟ ਕਮਰੇ ਲੈਂਦੇ ਕੀ ਕਰਨੇ ਲੈ ਗਏ ਹਨਾ ਭਾਜੀ, ਉੱਥੇ ਮੈਂ ਉੱਧਰ ਪੈਸੇ ਲੱਗਣ ਦੇ ਜ਼ਿਆਦਾ ਹਨਾ, ਸੋ ਆਪਾਂ ਨਹੀਂ ਉੱਥੇ ਤਾਂ ਇੱਕ ਦਿਨ ਦਾ ਖਰਚਾ 5-5000 ਰੁਪਈਆ ਖਰਚਾ ਸਿੱਧਾ ਪੈਣ ਦਿਆ ਉੱਧਰ ਮੁੰਡੇ ਦਾ, ਉੱਧਰ ਉੱਥੇ ਜਿਹੜਾ ਜੋ ਵੀ ਮਸ਼ੀਨ ਮਸ਼ੂਨ ਤੇ ਹੈ ਨਾ, ਰੂਮ ਦਾ ਵੱਖਰਾ ਖਰਚਾ, ਮਸ਼ੀਨ ਦਾ ਵੱਖਰਾ ਨਾ, ਉੱਥੇ ਯਾਰ ਆਪਾਂ ਕੋਈ ਪੰਗਾ ਨਹੀਂ ਲਿਆ ਇੱਦਾਂ ਦਾ। ਵੀ ਮੈਂ ਤਾਂ ਕਹਿੰਦਾ ਮੁੰਡਾ ਠੀਕ ਹੋ ਜੇ, ਆਪਾਂ ਘਰੇ ਚੱਲੀਏ ਬਸ, ਅਸੀਂ ਨਹੀਂ ਲੈਣੇ ਰੂਮ, ਅਸੀਂ ਨਹੀਂ ਚਾਹੀਦਾ, ਸਾਨੂੰ ਨਹੀਂ ਕੁਛ ਚਾਹੀਦਾ। ਭਾਈ ਟੋਏ ਬਹੁਤ ਆ, ਹੌਲੀ ਹੌਲੀ ਭਾਜੀ ਹੌਲੀ। ਟੋਏ ਕਿੰਨੇ ਆ ਨਾ ਯਾਰ, ਤੁਹਾਡਾ ਰੋਡ ਬਹੁਤ ਖਰਾਬ ਆ ਭਾਜੀ। ਟੁੱਟ ਗਿਆ ਹੁਣ, ਅੱਗੇ ਨਹੀਂ ਟੁੱਟਾ ਹੁੰਦਾ ਜੀ। ਲੋ ਵੀ ਆਪਾਂ ਕਰ ਦਿੱਤਾ ਫੋਨ ਦੀਦੀ ਨੂੰ ਰੋਟੀਆਂ ਲਈ, ਰੋਟੀ ਬਣਾਉਣ ਲੱਗਿਆ ਦੀਦੀ ਹੁਣੀ। ਸੋ ਮੈਂ ਪਹਿਲਾਂ ਜਾਊਂਗਾ ਦੀਦੀ ਘਰੇ, ਉੱਥੇ ਬੈਠ ਕੇ ਬੂਠ ਕੇ ਰੈਸਟ ਕਰਕੇ ਮੈਂ ਥੋੜ੍ਹਾ ਜਿਹਾ ਹਨੇਰੇ ਹੋਏ ਤੁਰਨਾ ਇੱਥੋਂ। ਮੇਰਾ ਤਾਂ ਇਰਾਦਾ ਇਹ ਸੀਗਾ ਭਾਜੀ ਮੈਂ ਇੱਥੇ ਰੁਕ ਜਾਂਦਾ ਅੱਜ ਹਨਾ ਆਰਾਮ ਨਾਲ, ਤੇ ਉੱਥੇ ਵੀ ਕਿਹੜਾ ਕੀ ਕਰਨਾ ਜਾ ਕੇ ਯਾਰ, ਉਹਦੇ ਥੱਲੇ ਪਾਉਂਦੇ ਆ, ਮੰਮੀ ਸੌਂ ਜਾਵੇ ਅੰਦਰ, ਮੈਂ ਆਰਾਮ ਨਾਲ ਇੱਥੇ ਸੌਂ ਜਾਊਂਗਾ। ਦੇਖਦਾ ਮੈਂ ਪ੍ਰੀਤੀ ਕਹਿੰਦੀ ਆ ਉਹਦੀ, ਦੇਖਦਾ ਕੀ ਬੋਲਦੇ ਆ। ਮੈਨੂੰ ਹੁੰਦਾ ਰਾਤ ਨੂੰ ਯਾਰ ਉੱਠ ਕੇ ਬਾਥਰੂਮ ਬੂਥਰੂਮ ਭੇਜਣਾ ਹੁੰਦਾ ਨਾ, ਠਾਲ ਕੇ ਉਠਾਉਣਾ ਪੈਂਦਾ ਆ। ਇਹ ਚੱਕਰ ਆ, ਮੰਮਾ ਤੋਂ ਜ਼ਿਆਦਾ ਨਹੀਂ ਉਠਾ ਹੁੰਦਾ ਹੈਗਾ, ਤਾਂ ਕਰਕੇ ਮੈਂ ਉਹਨੂੰ ਰਹਿਣਾ ਪੈਂਦਾ ਉੱਥੇ ਭਾਜੀ। ਮੈਨੂੰ ਇਹ ਹੁੰਦਾ ਵੀ ਕੋਈ ਦਵਾਈ ਦਵੂਈ ਨੂੰ ਜਿੱਦਾਂ ਕਹਿ ਦਿੰਦੇ ਉਹ ਵੀ ਇਹ ਦਵਾਈਆਂ ਲੈ ਕੇ ਆਓ, ਉਹਦੇ ਕਰਕੇ ਨਹੀਂ ਮੈਂ ਰੁਕਦਾ। ਫਿਰ ਮੁੰਡੇ ਦੀ ਦਵਾਈ ਮੰਗਵਾਉਂਦੇ ਆ ਉਹ, ਉਹ ਚੱਕਰ ਆ। ਬਾਕੀ ਉੱਥੇ ਯਾਰ ਆਹ ਪਈ ਕੋਠੀ ਕਿਹਦੀ ਆ? ਇੱਕ ਨਾ ਮੈਨੂੰ ਹਿਸਾਬ ਨਹੀਂ ਸਹੀ ਲੱਗਾ hospital ਦਾ। ਅਖੇ ਜੇ ਪ੍ਰਾਈਵੇਟ ਰੂਮ ਲੈਂਦੇ ਆ ਤੁਸੀਂ ਭਾਵੇਂ ਸਾਰਾ ਟੱਬਰ ਰਹਿ ਲਓ ਉੱਥੇ, ਤੇ ਜੇ ਤੁਹਾਡਾ ਉੱਥੇ ਬਾਕੀ ਜਿੱਥੇ ਜਨਰਲ ਵਾਰਡ ਹੈ ਉੱਥੇ ਮਤਲਬ ਵੀ ਅਖੇ ਕਹਿੰਦੇ ਆ ਵੀ ਇੱਕ ਬੰਦਾ ਹੀ ਤੁਹਾਡਾ, ਇੱਕ ਬੰਦਾ ਇਕੱਲੀ ਪੇਸ਼ੈਂਟ ਤੇ ਇੱਕ ਬੰਦਾ ਬਸ ਉਹੀ ਰਵੇ। ਪ੍ਰਾਈਵੇਟ ਰੂਮ ਇੱਦਾਂ ਉੱਥੇ ਵੀ ਤਾਂ ਇੱਕ ਜਿਹੜਾ ਸੈਮੀ ਰੂਮ ਕਿ ਕਿਹੜਾ ਰੂਮ ਦਿੰਦੇ ਆ, ਉਹਦੇ 'ਚ ਵੀ ਇੱਦਾਂ ਆ, ਸੈਮੀ ਸੂਮੀ ਰੂਮ ਜਿਹੜਾ ਉਹ 'ਚ ਵੀ ਨਾਲ ਨਾਲ ਹੀ ਹੁੰਦੇ ਸਾਰੇ ਯਾਰ। ਉੱਥੇ ਵੀ ਤਾਂ ਇਨਫੈਕਸ਼ਨ ਦੀ ਗੱਲ ਕਰੀਏ ਉੱਥੇ ਵੀ ਤਾਂ ਫੈਲਦੀ ਆ। ਬਾਕੀ ਯਾਰ ਹੋਸਪਿਟਲਾਂ 'ਚ ਧੱਕੇ ਹੀ ਆ, ਧੱਕੇ ਆ ਬਹੁਤ ਜ਼ਿਆਦਾ। ਬਸ ਹੋਸਪਿਟਲਾਂ 'ਚ ਨਾ ਬੰਦਾ ਫਸੇ, ਬੰਦਾ ਟਾਈਮ ਨਾਲ ਯਾਰ ਛੁੱਟੀ ਮਿਲ ਜਾਵੇ ਵਧੀਆ ਹੁੰਦੀ। ਸਾਨੂੰ ਬਹੁਤ ਔਖਾ ਹੁੰਦੇ ਆ ਹੁਣ, ਅਸੀਂ ਨੇ ਤਾਂ ਘਰੇ ਜਾਣਾ ਸੀ ਆਰਾਮ ਨਾਲ ਖੁਸ਼ੀ ਖੁਸ਼ੀ, ਅਜੇ ਤੱਕ ਛੁੱਟੀ ਨਹੀਂ ਮਿਲੀ, ਸਾਡਾ ਬੇਬੀ ਨਹੀਂ ਠੀਕ ਹੈਗਾ। ਹਾਂਜੀ ਲੋ ਵੀ ਹੁਣ ਆ ਗਏ ਗਗਨ ਦੀਦੀ ਘਰੇ। ਉਹ ਬਹੁਤ ਭੱਜ ਦੌੜ ਲੱਗੀ ਆ ਇਕੱਲੇ ਦੀ। ਮੈਂ ਤਾਂ ਇਹ ਸੋਚਦਾ ਵੀ ਬਸ ਛੁੱਟੀ ਮਿਲ ਜਾਵੇ ਜਲਦੀ ਜਲਦੀ, ਵੀ ਘਰੇ ਜਾਈਏ ਯਾਰ, ਜਿੰਮ ਜੁਮ ਜਾਣ ਲੱਗਾ ਸਾਰਾ ਕੁਝ ਸੈੱਟ ਹੋ ਜਾਣਾ। ਇੱਦਾਂ ਦਾ ਯਾਰ ਬਹੁਤ ਭੱਜ ਦੌੜ ਲੱਗੀ ਹੋਈ ਆ। ਬੰਦਾ ਉੱਥੇ ਸੱਦ ਵੀ ਕਿਹਨੂੰ ਲਵਾਂ, ਸੱਦ ਵੀ ਲਵਾਂ, ਉੱਥੇ ਰਹਿਣ ਦਾ ਔਖਾ ਨਾ, ਰਹਿਣ ਨਹੀਂ ਦਿੰਦੇ ਉਹ ਜ਼ਿਆਦਾ ਜਾਣਿਆਂ ਨੂੰ, ਇਹ ਚੱਕਰ ਆ। ਚਲੋ ਲੋ ਜੀ ਗਗਨ ਦੀਦੀ ਲੱਗੇ ਰੋਟੀ ਬਣਾਉਣ।
ਤੇ ਭਾਜੀ ਨੇ
ਭਾਜੀ ਆ ਗਏ ਆ, ਇੱਥੇ ਅੱਡੇ ਤੇ ਸੀ, ਮੋਟਰਸਾਈਕਲ ਲਾ ਕੇ ਆਇਆ ਮੈਂ। ਹਾਂ ਰੋਟੀਆਂ ਗੋਲ ਪੂਰੀਆਂ, ਮੈਂ ਵੀ ਰੋਟੀ ਪਕਾ ਲੈਂਦਾ ਉੱਦਾਂ।
ਗਗਨ 10 ਕੁ 12 ਕੁ ਲਾਈ ਬਸ।
ਓਕੇ।
ਪੱਕ ਗਈ ਕਿ ਨਹੀਂ?
ਪੱਕ ਗਈਆਂ ਇੰਨੀਆਂ ਕੁ ਤਾਂ।
ਬਸ ਠੀਕ ਆ,
ਬਾਕੀ ਮੈਂ ਆਪਣੇ ਵੀ ਪਕਾਈ ਲੈਣੀ ਨਾਲ ਲੱਗਦੀ ਹੁਣ ਲੱਗੀ ਤਾਂ।
ਚਲੋ ਪਕਾ ਲਓ ਆਪਣੀਆਂ ਵੀ। ਹੋਰ
ਹੋਰ ਠੀਕ ਆ।
ਠੀਕ ਠਾਕ?
ਕਰਤਾ ਸ਼ਿਫਟ ਤੂੰ ਇੱਥੇ ਨੂੰ?
ਸ਼ਿਫਟ ਕਰਤਾ ਹੋਰ।
ਅੱਛਾ।
ਸ਼ਿਫਟ ਸ਼ਿਫਟ ਕਰਾ ਕੇ ਸਾਰਾ ਵਿਹਲਾ ਹੋ ਗਏ। ਫਿਰ ਮੈਂ ਯਾਰ ਨਿਕਲਿਆ, ਮੈਨੂੰ ਭੱਜ ਦੌੜ ਬਹੁਤ ਲੱਗੀ ਹੋ ਯਾਰ, ਮੈਨੂੰ ਪਤਾ ਮੈਂ ਕਿੰਨਾ ਔਖਾ ਆਇਆ ਯਾਰ।
ਤੇ ਭਾਈ ਉੱਧਰ ਨੂੰ ਚਲਾ ਗਿਆ ਹੋਣਾ ਮੈਨੂੰ ਲੱਗਦਾ ਹੈ ਨਾ ਤੇਰੇ ਕੋਲ।
ਕਿੱਧਰ ਨੂੰ? ਮੇਰੇ ਤੋਂ
ਪਰਚੀ ਕਟਾ ਕੇ ਗਏ ਸੀ ਪਤਾ ਨਹੀਂ।
ਆਹੀ ਆਦਮਪੁਰ ਗਏ ਸੀ ਮੈਂ ਤਾਂ ਭਾਜੀ।
ਆਹ ਪਰਚੀ ਕਟਾ ਕੇ ਚਲੇ ਗਏ ਸੀਗੇ ਦਾਣਿਆਂ ਦੀ।
ਆਹੋ ਆਹੋ, ਉਹ ਕਰਦਾ ਓਏ ਇਸ਼ਕੂ ਕੀ ਕਰਦੀ? ਨਹਾਤਾ ਮੇਰਾ ਪੁੱਤ, ਵਾਲ ਵੀ ਧੋਤੇ ਆ। ਹੈਂ? ਹੈਂ? ਉਹ ਬੱਲੂ ਤੂੰ ਕਰਦਾ ਹੈਂ? ਆ ਕੀ ਆ? ਦਿਖਾ ਡੱਬੀ ਦਿਖਾ।
ਆਇਓ ਨਾ ਇੱਧਰ ਦੀ ਲਿਆ ਤਾਂ ਤੁਸੀਂ ਦੋਨਾਂ ਨੇ ਖੇਡਣ।
ਆਟਾ ਨਾ ਫਸਾ ਲੈਣ ਗਲੇ 'ਚ।
ਨਾ ਨਹੀਂ ਖੇਡਦੇ।
ਆਹ ਕੂਲਰ। ਹਾਂਜੀ ਲੋ ਵੀ ਗਗਨ ਦੀਦੀ ਲਿਆਇਆ ਚਾਹ ਬਣਾ ਕੇ, ਆ ਦੇਖੋ ਮੈਂ ਲੱਗਾ ਚਾਹ ਪੀਣ। ਤੇ ਅੱਜ ਮੈਂ ਇਹ ਸੋਚਦਾ ਪਿਆ ਅੱਜ ਮੈਂ ਦੀਦੀ ਘਰੇ ਰੁਕ ਜਾਵਾਂ, ਕਿਉਂਕਿ ਯਾਰ hospital 'ਚ ਬਹੁਤ ਔਖਾ ਆ। ਬਾਕੀ ਦੇਖਦੇ ਆ। ਤੇ ਬਾਕੀ ਯਾਰ ਵੀ ਸੋਚਣ ਵਾਲੀ ਗੱਲ ਆ ਵੀ ਦੇਖੋ ਵੀ ਬਹੁਤ ਜਾਣੇ ਪਿਆਰ ਕਰਨ ਵਾਲੇ ਆ, ਸੋ ਸਾਰਿਆਂ ਦਾ ਲਵ you ਆ, ਧੰਨਵਾਦ ਆ। ਮੈਂ ਨਾ ਇੱਕ ਗੱਲ ਬਹੁਤ ਸੋਚੀ ਵੀ ਲੋਕ ਯਾਰ ਵੀ ਦੇਖ ਲਓ hospital 'ਚ ਬੈਠੇ ਬੰਦੇ ਨੂੰ ਵੀ ਸਾਡੇ ਘਰੇ ਚਲੋ ਖੁਸ਼ੀ ਦਾ ਮੌਕਾ ਹੈ ਨਾ, ਵੀ ਖੁਸ਼ੀ ਦਾ ਜਿਹੜੇ ਹੇਟਰਸ ਨੇ ਉਹਨਾਂ ਨੇ ਖੁਸ਼ੀ ਦਾ ਕੀ ਮਨਾਉਣੀ ਆ ਨਾ। ਕੋਈ ਮੈਨੂੰ ਕਹੀ ਜਾਂਦਾ ਆ ਅਖੇ ਇਹਦੇ ਕੁੜੀ ਹੋਣੀ ਆ, ਅਖੇ ਇਹਦੀ ਕੁੜੀ ਹੋਵੇ ਹੈ ਨਾ, ਕੋਈ ਗੱਲ ਨਹੀਂ ਹੈ ਨਾ। ਅਖੇ ਕਈਆਂ ਨੇ ਆਪਾਂ ਨੂੰ ਬਹੁਤ ਵਧੀਆ ਕਿਹਾ ਨਾ, ਤੇ ਹੈ ਨਾ ਦੂਜੀ ਗੱਲ ਇਹ ਕੋਈ ਕਮੈਂਟ ਦੇ ਵਿੱਚ ਇੱਕ ਦੋ ਨੇ ਪਤਾ ਨਹੀਂ ਕੁਛ ਗਲਤ ਜਿਹਾ ਬੋਲਿਆ ਬੇਬੀ ਨੂੰ ਲੈ ਕੇ ਹੈ ਨਾ, ਉਹ ਮੈਂ ਉਹਨਾਂ ਨੂੰ ਰਿਪਲਾਈ ਨਹੀਂ ਮੈਂ ਦਿੱਤਾ। ਕੀ ਆ ਪੁੱਤ? ਹਾਂ ਰੱਖ ਲਓ। ਉਹਨਾਂ ਮੂਹਰੇ ਮੈਂ ਦੋ ਹੱਥ ਜੋੜੇ ਆ, ਕੋਈ ਗੱਲ ਨਹੀਂ ਹੈ ਨਾ, ਟਾਈਮ ਹੁੰਦਾ ਯਾਰ, ਬੋਲੀ ਜਾਓ ਜੋ ਬੋਲਣਾ ਹੈ ਨਾ। ਜੇ ਮੈਂ ਨਹੀਂ ਜਵਾਬ ਦੇਣਾ ਤੁਹਾਨੂੰ ਰੱਬ ਦਊਗਾ ਜਵਾਬ ਹੈ ਨਾ। ਜੇ ਤੁਸੀਂ ਅੱਜ ਬੱਚੇ ਨੂੰ ਗਲਤ ਬੋਲੋਗੇ, ਜਿਹੜਾ ਹਜੇ ਵਿਚਾਰਾ ਧਰਤੀ 'ਤੇ ਆਇਆ ਆ, ਜਿਹੜਾ ਵਿਚਾਰਾ ਹਜੇ ਠੀਕ ਨਹੀਂ ਹੈਗਾ ਹੈ ਨਾ, ਤੁਸੀਂ ਉਹਨੂੰ ਵੀ ਮਾੜਾ ਕਹਿੰਦੇ ਆ ਹੈ ਨਾ। ਬਾਕੀ ਦੂਜੀ ਗੱਲ ਇਹ ਆ, ਮੇਰੇ ਤੋਂ ਇੱਕ ਇੱਕ ਸਕਰੀਨਸ਼ੋਟ ਮੈਂ ਰੱਖਿਆ ਹੋਇਆ ਹੈ ਨਾ, ਕੋਈ ਗੱਲ ਨਹੀਂ ਹੈ ਨਾ, ਫਿਰ ਜਵਾਬ ਦਿਆਂਗੇ ਟਾਈਮ ਦੇ ਨਾਲ। ਇਹ ਕਹਿੰਦੇ ਹੁੰਦੇ ਨਾ ਵੀ ਭਾਜੀ ਮੁੜ ਜਾਂਦੀ ਹੁੰਦੀ ਆ, ਅਤੇ ਰੱਬ ਤੋਂ ਡਰੋ, ਤੁਸੀਂ ਬੱਚੇ ਨੂੰ ਗਲਤ ਬੋਲਣ ਦੇ ਛੋਟੇ ਨੂੰ ਹੈ ਨਾ, ਜਿਹੜਾ ਹਜੇ ਵਿਚਾਰਾ ਠੀਕ ਨਹੀਂ ਹੈਗਾ ਹੈ ਨਾ, ਉਹਨੂੰ ਗਲਤ ਬੋਲਣਾ ਨਹੀਂ ਚਾਹੀਦਾ ਹੈ ਨਾ। ਕੋਈ ਗੱਲ ਨਹੀਂ, ਬਾਕੀ ਤੁਹਾਡੇ ਘਰੇ ਵੀ ਧੀਆਂ ਭੈਣਾਂ ਆ, ਤੁਹਾਡੇ ਘਰੇ ਵੀ ਬੱਚੇ ਆ ਹੈ ਨਾ, ਜੇ ਤੁਸੀਂ ਕਿਸੇ ਦੇ ਬੱਚਿਆਂ ਨੂੰ ਗਲਤ ਬੋਲੋਗੇ, ਕੱਲ੍ਹ ਨੂੰ ਤੁਹਾਡਿਆਂ ਨੂੰ ਵੀ ਕੋਈ ਬੋਲਣ ਵਾਲਾ ਆ ਸਕਦਾ ਆ। ਠੀਕ। ਹਾਂਜੀ ਲੋ ਵੀ ਮਿੱਤਰੋ, ਹੁਣ ਚੈਨ ਨਾਲ ਬਹਿਣ ਨੂੰ ਮਿਲਣਾ ਤੇ ਘਰੇ ਘਰ ਤਾਂ ਇਹ ਘਰ ਨਹੀਂ ਬੈਠਿਆ ਕਿੰਨੇ ਦਿਨ ਹੋ ਗਿਆ।
ਤੇ ਸੋ ਆਪਾਂ ਹੁਣ ਕਰਦੇ ਹਾਂ ਬਲੌਗ the and, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ ਜਿਨ੍ਹਾਂ ਨੇ ਨਹੀਂ ਕੀਤਾ। ਆਹ ਵੀ ਫਸ ਗਿਆ ਬਾਲਾਂ 'ਚ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿੰਨੀਆਂ ਭੈਣਾਂ ਆਪਣੀਆਂ, ਜਿੰਨੇ ਭਰਾ, ਜਿੰਨੇ ਵੀ ਜਾਣੇ ਬਲੌਗ ਵੇਖਦੇ ਆ, ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ। ਹਾਂਜੀ ਪੁੱਤ, ਚਾਹ ਲਿਆ ਦਿਓ। ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ, ਨਵੇਂ ਨਵੇਂ ਬਲੌਗ ਤੁਹਾਨੂੰ ਸ਼ੋਅ ਹੁੰਦੇ ਰਹਿਣਗੇ। ਸੋ।